ਕੀ ਤੁਸੀਂ ਕਦੀ ਸੋਚਿਆ ਜਿਨ੍ਹਾਂ ਟਰੈਕਟਰਾਂ ਤੇ ਅੱਜ ਗਾਣੇ ਬਣਦੇ ਨੇ,
ਜਿਹਨੂੰ ਪੱਟਦਾ ਜੜਾਂ ਚੋਂ ਪੱਟਦਾ, ਤੈਨੂੰ ਕਹਿੰਦੇ ਨੱਟ ਗਿਆਰਾਂ ਨੀ ਚੋਬਰ ਜਾਫੀ।
ਜੋ ਰੈਲੀਆਂ ਮੋਰਚਿਆਂ 'ਚ ਨਜ਼ਰ ਆਉਂਦੇ ਆ ਤੇ ਜੋ ਖੇਤਾਂ ਦੀ ਜਾਨ ਬਣ ਚੁੱਕੇ ਆ, ਇਹਨਾਂ ਦੀ ਸ਼ੁਰੂਆਤ ਕਿਵੇਂ ਹੋਈ? ਅੱਜ ਦੁਨੀਆ ਭਰ ਵਿੱਚ ਟਰੈਕਟਰ ਪ੍ਰਸਿੱਧ ਹੈ ਤੇ ਭਾਰਤ ਭਾਰਤ ਦੇ ਵਿੱਚ Punjab ਤਾਂ ਟਰੈਕਟਰਾਂ ਦਾ ਹੱਟ ਬਣ ਚੁੱਕਿਆ ਹੈ। ਪਰ ਇੱਕ ਟਾਈਮ ਸੀ ਜਦੋਂ ਲੋਕੀ ਇਸ ਆਈਡੀਏ ਤੇ ਹੱਸਦੇ ਸੀ ਤੇ ਇਸ ਤੋਂ ਡਰਦੇ ਸੀ। ਟਰੈਕਟਰਸ ਤੋਂ ਪਹਿਲਾਂ ਦੁਨੀਆ ਭਰ ਵਿੱਚ ਕਿਸਾਨ ਜਾਨਵਰਾਂ ਨਾਲ ਖੇਤੀ ਕਰਦੇ ਸੀ, ਘੋੜੇ, ਬਲਦ, ਇਹਨਾਂ ਨਾਲ। ਇਹ ਕਿਸੇ ਨੇ ਨਹੀਂ ਸੋਚਿਆ ਸੀ ਕਿ ਬਲਦਾਂ ਜਾਂ ਘੋੜਿਆਂ ਤੋਂ ਇਲਾਵਾ ਇੱਕ ਲੋਹੇ ਦੀ ਮਸ਼ੀਨ ਕਿਸਾਨਾਂ ਦਾ ਸਾਥ ਦੇਵੇਗੀ ਖੇਤੀ ਕਰਨ 'ਚ। ਬਹੁਤ ਸਾਰੇ ਫੇਲੂਅਰਸ, ਬਹੁਤ ਸਾਰੇ ਰਿਸਕਸ ਤੇ ਬਹੁਤ ਸਾਰੇ ਸੈਕਰੀਫਾਈਸਸ ਤੋਂ ਬਾਅਦ ਇੱਕ ਪਾਵਰਫੁਲ ਮਸ਼ੀਨ ਬਣੀ, ਟਰੈਕਟਰ। ਜੇ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਇਹ ਕਹਾਣੀ ਕਿਵੇਂ ਸ਼ੁਰੂ ਹੋਈ ਤੇ ਕਿਵੇਂ ਟਰੈਕਟਰ Punjab ਦਾ ਕਲਚਰ ਬਣ ਗਿਆ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਸਭ ਤੋਂ ਪਹਿਲਾਂ ਇਹ ਸਵਾਲ ਆਉਂਦਾ ਕਿ ਇਸ ਮਸ਼ੀਨ ਦਾ ਨਾਮ ਟਰੈਕਟਰ ਕਿੱਥੋਂ ਆਇਆ? ਤਾਂ ਇਹ ਲਾਤੀਨ ਵਰਡ ਟਰੈਕਟਰ ਤੋਂ ਆਇਆ, ਜਿਸ ਦਾ ਮਤਲਬ ਹੁੰਦਾ ਖਿੱਚਣਾ। ਇਹ ਮਸ਼ੀਨ ਹਲ ਖਿੱਚਦੀ, ਟਰਾਲੀ ਖਿੱਚਦੀ, ਇਹ ਪਾਵਰਫੁਲ ਮਸ਼ੀਨ ਬਣ ਚੁੱਕੀ ਸੀ ਜੋ ਪੂਰੇ ਖੇਤੀ ਦੇ ਪ੍ਰੋਸੈਸ ਨੂੰ ਅੱਗੇ ਲੈ ਜਾਂਦੀ ਸੀਗੀ। ਸ਼ੁਰੂ ਸ਼ੁਰੂ 'ਚ ਤਾਂ ਕੁਝ ਲੋਕ ਇਹਨੂੰ ਮਕੈਨੀਕਲ ਹੋਰਸ ਵੀ ਕਹਿੰਦੇ ਸੀ। ਕਿਉਂ? ਕਿਉਂਕਿ ਉਹ ਇਸ ਨੂੰ ਬਲਦ ਤੇ ਹੋਰਸਿਸ ਦੇ ਰਿਪਲੇਸਮੈਂਟ ਸਮਝਦੇ ਸੀ। ਪਰ ਹੌਲੀ ਹੌਲੀ ਟਰੈਕਟਰ ਨਾਮ ਹੀ ਦੁਨੀਆ ਭਰ ਵਿੱਚ ਮਸ਼ਹੂਰ ਹੋ ਗਿਆ। ਹੁਣ ਥੋੜ੍ਹਾ ਜਿਹਾ ਆਪਾਂ ਪਿੱਛੇ ਚੱਲਦੇ ਹਾਂ। ਟਰੈਕਟਰ ਆਉਣ ਤੋਂ ਪਹਿਲਾਂ ਦੁਨੀਆ ਭਰ ਵਿੱਚ ਖੇਤੀ ਬਲਦ, ਘੋੜੇ ਤੇ ਇਨਸਾਨਾਂ ਦੁਆਰਾ ਕੀਤੀ ਜਾਂਦੀ ਸੀ। ਚਾਹੇ ਉਹ ਇੰਡੀਆ ਹੋਵੇ, ਚਾਹੇ ਯੂਰਪ, ਅਮਰੀਕਾ ਹੋਵੇ, ਹਰ ਜਗ੍ਹਾ ਕਿਸਾਨ ਦਿਨ ਰਾਤ ਮਿਹਨਤ ਕਰਕੇ ਖੇਤੀ ਕਰਦੇ ਸੀ। ਉਸ ਟਾਈਮ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਦਿਖ ਰਹੀ ਸੀ ਕਿ ਜ਼ਮੀਨਾਂ ਵੱਧ ਰਹੀਆਂ ਸੀ, ਪੋਪੂਲੇਸ਼ਨ ਵੱਧ ਰਹੀ ਸੀ, ਪਰ ਖੇਤੀ ਦਾ ਤਰੀਕਾ ਉਹੀ ਪੁਰਾਣਾ। ਤੇ ਜੇ ਫਸਲ ਸਹੀ ਟਾਈਮ ਤੇ ਨਾ ਬੀਜੀ ਜਾਂਦੀ ਤਾਂ ਸਿਰਫ ਕਿਸਾਨ ਨਹੀਂ ਮਰਦੇ ਸੀ, ਭੁੱਖ ਨਾਲ ਮਰਦੀ ਸੀ ਪੂਰੀ ਦੁਨੀਆ। ਇਹ ਸੀ ਅਸਲ ਪ੍ਰੋਬਲਮ ਜਿਹਦੇ ਸੋਲਿਊਸ਼ਨ ਲਈ ਟਰੈਕਟਰ ਦੀ ਅਸਲੀ ਕਹਾਣੀ ਸ਼ੁਰੂ ਹੋਈ। ਹੁਣ ਇੱਕ ਸਵਾਲ ਹੈ ਕਿ ਇੰਨੀ ਪਾਵਰਫੁਲ ਮਸ਼ੀਨ ਆਈ ਕਿਵੇਂ? ਸਤਾਰਾਂ ਸੌ ਈਸਵੀ ਵਿੱਚ ਪਹਿਲੀ ਵਾਰ ਸਟੀਮ ਇੰਜਨ ਬਣਿਆ। ਸਭ ਤੋਂ ਪਹਿਲਾਂ ਥੋਮਸ ਨਿਊਕੋਮੈਨ ਨੇ ਸਟੀਮ ਇੰਜਨ ਬਣਾਇਆ, ਜੋ ਮਾਈਨਸ 'ਚ ਪਾਣੀ ਖਿੱਚਣ ਲਈ ਯੂਜ਼ ਹੁੰਦਾ ਸੀ। ਪਰ ਅਸਲ ਰੈਵੋਲਿਊਸ਼ਨ ਉਦੋਂ ਆਇਆ ਜਦ ਜੇਮਸ ਵੋਟ ਨੇ ਇੰਜਨ ਨੂੰ ਹੋਰ ਇੰਪਰੂਵ ਕੀਤਾ। ਹੁਣ ਇੰਜਨ ਜ਼ਿਆਦਾ ਪਾਵਰਫੁਲ, ਜ਼ਿਆਦਾ ਐਫੀਸ਼ੀਐਂਟ ਤੇ ਜ਼ਿਆਦਾ ਦੇਰ ਤੱਕ ਚੱਲ ਸਕਦਾ ਸੀ। ਫਿਰ ਉਹ ਇੰਜਨ ਫੈਕਟਰੀਆਂ 'ਚ ਚੱਲਣ ਲੱਗੇ, ਰੇਲ ਗੱਡੀਆਂ 'ਚ ਚੱਲਣ ਲੱਗੇ ਤੇ ਫਿਰ ਦੁਨੀਆ ਇੰਡਸਟਰੀਜ਼ ਰੈਵੋਲਿਊਸ਼ਨ ਵਿੱਚ ਐਂਟਰ ਹੋ ਗਈ। ਫਿਰ ਇਨਵੈਂਟਰਸ ਨੇ ਸੋਚਿਆ, ਜੇ ਇੰਜਨ ਟ੍ਰੇਨ ਨੂੰ ਖਿੱਚ ਸਕਦਾ ਹੈ ਤਾਂ ਜ਼ਮੀਨ ਨੂੰ ਕਿਉਂ ਨਹੀਂ? ਤਾਂ ਇੱਥੋਂ ਟਰੈਕਟਰ ਦੀ ਸੋਚ ਨੇ ਅਸਲ ਜਨਮ ਲਿਆ। ਅਠਾਰਾਂ ਸੌ ਦੇ ਦਹਾਕੇ ਤੱਕ ਕੁਝ ਇਨਵੈਂਟਰਸ ਨੇ ਸਟੀਮ ਇੰਜਨ ਨੂੰ ਵੀਲਸ ਲਗਾ ਦਿੱਤੇ, ਤਾਂ ਇਹ ਬਣੇ ਸਟੀਮ ਟਰੈਕਟਰਸ। ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੋਈ। ਇਹ ਈਜ਼ੀ ਨਹੀਂ ਸੀ। ਇਹ ਬਹੁਤ ਭਾਰੀ ਮਸ਼ੀਨ ਸੀ, ਇਹਨੂੰ ਕੰਟਰੋਲ ਕਰਨਾ ਵੀ ਮੁਸ਼ਕਿਲ ਸੀ, ਇਹ ਪ੍ਰੈਸ਼ਰ ਵੀ ਜ਼ਿਆਦਾ ਲੈ ਜਾਂਦੀ ਸੀ ਤੇ ਕਈ ਕਈ ਵਾਰ ਤਾਂ ਬਲਾਸਟ ਵੀ ਹੋ ਜਾਂਦੀ ਸੀ।
ਕਈ ਟਰੈਕਟਰਸ ਤਾਂ ਖੇਤਾਂ ਵਿੱਚ ਧੱਸ ਵੀ ਜਾਂਦੇ ਸੀ ਤੇ ਕਿਸਾਨ ਕਹਿੰਦੇ ਸੀ, ਇਹ ਖੇਤੀ ਲਈ ਨਹੀਂ ਬਣਿਆ, ਇਹ ਖਟਾਰਾ ਹੈ ਬਈ ਖਟਾਰਾ। ਪਰ ਇਹ ਫੇਲੂਅਰਸ ਬੇਕਾਰ ਨਹੀਂ ਗਏ, ਇਹ ਨੈਕਸਟ ਇਨਵੈਂਸ਼ਨ ਦੇ ਸੀਡ ਬਣ ਗਏ। ਉੱਨੀ ਸੌ ਬਿਆਸੀ ਅਮਰੀਕਾ 'ਚ ਇੱਕ ਇਨਵੈਂਟਰ John Froelich, ਤਾਂ ਉਹਨਾਂ ਨੇ ਸੋਚਿਆ ਕਿ ਸਟੀਮ ਇੰਜਨ ਹੈਵੀ ਤੇ ਡੇਂਜਰਸ ਹੈ, ਤਾਂ ਕਿਉਂ ਨਾ ਡੀਜ਼ਲ ਇੰਜਨ ਟਰਾਈ ਕੀਤਾ ਜਾਵੇ ਜੋ ਸੇਫ ਤੇ ਹਲਕਾ ਵੀ ਹੋਵੇਗਾ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਗੈਸੋਲੀਨ ਪਾਵਰਡ ਟ੍ਰੈਕਟਰ ਬਣਾਇਆ, ਹਲਕਾ, strong and easy to use। ਉਹ ਟ੍ਰੈਕਟਰ ਪੰਜਾਹ ਕਿਲੋਮੀਟਰ ਤੱਕ ਚੱਲ ਕੇ ਗ੍ਰੇਨ ਥ੍ਰੈਸ਼ਰਸ ਤੱਕ ਗਿਆ, ਤਾਂ ਇੱਥੇ ਦੁਨੀਆ ਨੂੰ ਪ੍ਰੂਫ ਮਿਲ ਗਿਆ ਕਿ ਟਰੈਕਟਰਸ ਹੀ ਫਿਊਚਰ ਹੈ। ਫਰੋਲਿਕ ਦੇ ਬਾਅਦ ਹੋਰ ਇਨਵੈਂਟਰਸ ਆਉਂਦੇ ਗਏ। ਫਿਰ ਉੱਨੀ ਸੌ ਸਤਾਰਾਂ 'ਚ ਹੈਨਰੀ ਫੋਰਡ ਨੇ ਸਭ ਤੋਂ ਪਹਿਲਾ ਅਫੋਰਡੇਬਲ ਟ੍ਰੈਕਟਰ ਬਣਾਇਆ, ਫੋਰਡਸਨ।
Has increased B H P, thirty-nine and a half brake horsepower. Even more important,
ਹੁਣ ਟ੍ਰੈਕਟਰ ਸਿਰਫ ਅਮੀਰ ਕਿਸਾਨਾਂ ਲਈ ਨਹੀਂ, ਆਮ ਕਿਸਾਨਾਂ ਲਈ ਵੀ ਪੋਸੀਬਲ ਹੋ ਗਿਆ ਸੀ। ਯੂਰਪ, ਅਮਰੀਕਾ ਤੋਂ ਲੈ ਕੇ ਦੁਨੀਆ ਭਰ ਵਿੱਚ ਟ੍ਰੈਕਟਰ ਇੰਡਸਟਰੀ ਗਰੋ ਕਰਨ ਲੱਗੀ। ਇਹ ਮਸ਼ੀਨ ਦੇ ਆਉਣ ਨਾਲ ਖੇਤੀ ਬਹੁਤ ਈਜ਼ੀ ਤੇ ਪ੍ਰੋਫਿਟੇਬਲ ਬਣ ਚੁੱਕੀ ਸੀ। ਤਾਂ ਹੁਣ ਆ ਜਾਓ ਇੰਡੀਆ 'ਚ। ਇੰਡੀਆ 'ਚ ਟ੍ਰੈਕਟਰ ਦੀ ਐਂਟਰੀ ਇੰਡੀਪੈਂਡੈਂਸ ਤੋਂ ਬਾਅਦ ਹੋਈ। ਦੇਸ਼ 'ਚ ਫੂਡ ਕ੍ਰਾਈਸਿਸ ਆ ਗਏ, ਅਨਾਜ ਦੀ ਕਮੀ ਸੀ ਤੇ ਉੱਨੀ ਸੌ ਸੱਠ 'ਚ ਗ੍ਰੀਨ ਰੈਵੋਲਿਊਸ਼ਨ ਆਇਆ, ਨਵੇਂ ਬੀਜ, ਨਵੇਂ ਫਰਟੀਲਾਈਜ਼ਰ ਤੇ ਸਭ ਤੋਂ ਇੰਪੋਰਟੈਂਟ ਟਰੈਕਟਰਸ। ਤਾਂ ਇੰਡੀਆ 'ਚ ਖੇਤੀ ਮਾਡਰਨ ਬਣਨਾ ਸ਼ੁਰੂ ਹੋਈ। ਪਰ ਜੇ ਇੰਡੀਆ 'ਚ ਕਿਸੇ ਨੇ ਟਰੈਕਟਰਸ ਨੂੰ ਦਿਲ ਨਾਲ ਅਪਣਾਇਆ ਤਾਂ ਉਹ ਸੀ Punjab. Punjab ਦੀ ਜ਼ਮੀਨ ਸੰਘਣੀ, ਫਸਲ ਹੈਵੀ ਤੇ ਕਿਸਾਨ ਹਾਰਡਵਰਕਿੰਗ। ਟਰੈਕਟਰਸ ਦੇ ਆਉਣ ਤੋਂ ਬਾਅਦ Punjab ਦੇਸ਼ ਦਾ ਅੰਨ ਭੰਡਾਰ ਬਣ ਗਿਆ। ਕਿਉਂ? ਕਿਉਂਕਿ ਹਾਰਡਵਰਕਿੰਗ ਕਿਸਾਨਾਂ ਦੇ ਨਾਲ ਇੱਕ ਪਾਵਰਫੁਲ ਮਸ਼ੀਨ ਦਾ ਮੈਚ, it's incredible. ਦੁਨੀਆ ਭਰ ਵਿੱਚ ਟਰੈਕਟਰਸ ਨੂੰ ਖੇਤੀ ਦੇ ਟੂਲ ਵਜੋਂ ਵਰਤਿਆ ਜਾਂਦਾ ਹੈ, ਪਰ Punjab ਤੇ ਇਹ ਗੱਲ ਨਹੀਂ ਢੁਕਦੀ। Punjab ਦੇ ਵਿੱਚ ਅੱਜ ਵੀ ਘਰ ਦੇ ਮੈਂਬਰ ਵਾਂਗੂ ਉਹਨੂੰ ਸਾਂਭ ਕੇ ਰੱਖਿਆ ਜਾਂਦਾ ਹੈ। ਇਹ Punjab ਦੇ ਕਿਸਾਨਾਂ ਦਾ ਪ੍ਰਾਈਡ ਹੈ, ਉਹਨਾਂ ਦਾ ਸਟੇਟਸ ਹੈ ਤੇ ਉਹਨਾਂ ਦੇ ਮਿੱਟੀ ਨਾਲ ਪਿਆਰ ਸ਼ੋਅ ਕਰਦਾ ਹੈ। ਅੱਜ ਦੇ ਟਾਈਮ 'ਚ Punjab 'ਚ ਟਰੈਕਟਰਾਂ ਨੂੰ ਸਜਾ ਕੇ ਵਿਆਹਾਂ ਤੇ ਲਿਜਾਇਆ ਜਾਂਦਾ ਹੈ ਤੇ ਰੈਲੀਆਂ ਤੇ ਮੋਰਚਿਆਂ 'ਚ ਇਹ ਸਾਡਾ ਸਿੰਬਲ ਹੁੰਦਾ ਹੈ। ਤੇ Punjabi ਗਾਣੇ, ਗਾਣਿਆਂ 'ਚ ਤਾਂ ਟਰੈਕਟਰਾਂ ਦੀ ਚਰਚਾ ਹੁੰਦੀਆਂ ਹੀ ਰਹਿੰਦੀਆਂ। ਇੱਥੋਂ ਤੱਕ ਕਿ Punjabi ਦਾ ਇੱਕ ਵਰਡ ਹੈ ਲਾਣੇਦਾਰ, ਜਿਹਨੂੰ ਕਿ ਰਿਪਰੈਜ਼ੈਂਟ ਕੀਤਾ ਜਾਂਦਾ ਹੈ ਆਪਣੇ ਵੱਡਿਆਂ ਨੂੰ, ਉਹ ਰਿਸਪੈਕਟਡ ਪਰਸਨ ਨੂੰ ਜੋ ਆਪਣੇ ਘਰ 'ਚ ਹੁੰਦਾ ਹੈ। ਤਾਂ ਕਈ ਵਾਰ ਕਈ ਬੰਦੇ ਤਾਂ ਇੰਨੀ ਰਿਸਪੈਕਟ ਦਿੰਦੇ ਆ ਉਸ ਆਪਦੇ ਇੱਕ ਟੂਲ ਨੂੰ।
ਨਾਲੇ ਸਾਡੇ ਵਾਸਤੇ ਟ੍ਰੈਕਟਰ ਨਹੀਂ, ਸਾਡਾ ਲਾਣੇਦਾਰ ਹੈ।
ਤੇ ਇਹ ਹੈ Punjab ਦੇ ਜਜ਼ਬਾਤ, ਇਮੋਸ਼ਨਸ। ਸੋਚੋ, ਜੋ ਚੀਜ਼ ਫੇਲੂਅਰ ਤੇ ਸ਼ੁਰੂ ਹੋਈ ਤੇ ਅੱਜ ਪੂਰੀ ਦੁਨੀਆ ਤੇ ਖਾਸ ਕਰਕੇ Punjab ਦੀ ਪਹਿਚਾਣ ਬਣ ਚੁੱਕੀ ਹੈ। ਟ੍ਰੈਕਟਰ ਸਿਰਫ ਖੇਤ ਨਹੀਂ ਜੋਤਦਾ, ਇਹ ਸਾਡੀ ਕਹਾਣੀ, ਸਾਡੇ ਰੁਤਬੇ ਤੇ ਸਾਡੀ ਪਹਿਚਾਣ ਨੂੰ ਅੱਗੇ ਲੈ ਕੇ ਜਾਂਦਾ ਹੈ। ਜੇ ਤੁਸੀਂ Punjab ਦੀ ਮਿੱਟੀ ਨੂੰ ਪਿਆਰ ਕਰਦੇ ਹੋ ਤਾਂ ਚੈਨਲ ਨੂੰ ਲਾਈਕ ਕਰੋ, ਪੇਜ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟਾਂ 'ਚ ਦੱਸੋ ਇਹ ਵੀਡੀਓ ਕਿਵੇਂ ਲੱਗੀ, ਕੀ ਹੈ ਤੁਹਾਡੀ ਕਹਾਣੀ ਤੁਹਾਡੇ ਟ੍ਰੈਕਟਰ ਨਾਲ। ਧੰਨਵਾਦ ਜੀ।